ਮੈਂ ਸਰਬਜੀਤ ਢਿੱਲੋਂ ਪੱਧਰੀ ਤੋਂ ਅੱਜ ਕੁਲਵਿੰਦਰ ਪ੍ਰਧਾਨ ਨਿਜ਼ਾਮਦੀਨ ਵਾਲਾ ਦੇ ਖੇਤਾਂ ਦੇ ਵਿੱਚ ਪਹਿਲੀ ਵਾਰੀ ਮੈਨੂੰ ਜਾਣ ਦਾ ਮੌਕਾ ਮਿਲਿਆ ਤੇ ਜਿੱਥੇ ਮੈਨੂੰ ਜਾਣ ਕੇ ਜਾ ਕੇ ਬੜੀ ਖੁਸ਼ੀ ਹੋਈ ਕਿ ਇੰਨੇ ਰੁੱਖ ਮੈਂ ਕਦੀ ਵੀ ਕਿਸੇ ਮੋਟਰ ਜਾਂ ਕਿਸੇ ਖੇਤ ਦੇ ਵਿੱਚ ਨਹੀਂ ਦੇਖੇ। ਮੋਟਰ ਤੇ ਰੁੱਖ ਇੱਦਾਂ ਦੇ ਦੇਖੇ ਕਿ ਫਲ ਫਰੂਟ ਵਾਲੇ ਰੁੱਖ, ਜਿਵੇਂ ਇਸ ਵੇਲੇ ਮੌਸਮ ਚੱਲ ਰਿਹਾ ਫਲ ਫਰੂਟ ਵਾਲਾ, ਤੇ ਬਹੁਤ ਸਾਰੇ ਲੋਕ ਵੀਡੀਓ ਬਣਾ ਕੇ ਐਵੇਂ ਹੀ ਵਾਇਰਲ ਜੇ ਕਰੀ ਜਾਂਦੇ, ਪਰ ਅੱਜ ਮੈਂ ਜੋ ਅੱਖੀਂ ਦੇਖਿਆ ਉਹ ਕਦੀ ਮੈਂ ਕਦੇ ਜ਼ਿੰਦਗੀ 'ਚ ਪਹਿਲੀ ਵਾਰੀ ਸ਼ਾਇਦ ਦੇਖਿਆ ਹੋਵੇ ਤੇ ਮੈਨੂੰ ਬੜੀ ਖੁਸ਼ੀ ਹੋਈ ਆ। ਤੇ ਨਾਲੇ ਮੱਕੀ ਦਾ ਜਿਹੜਾ ਅਚਾਰ, ਉਹ ਜਿਵੇਂ ਨੱਬੇ ਦਿਨ ਜਾਂ ਪਚਾਸੀ ਦਿਨ ਦੀ ਮੱਕੀ ਉਹ ਅਸੀਂ ਅੱਜ ਪਾ ਰਹੇ ਪ੍ਰਧਾਨ ਸਾਹਿਬ, ਤੇ ਮੈਂ ਅੱਜ ਉੱਥੇ ਪਹੁੰਚਿਆ ਵਾਂ ਤੇ ਮੈਨੂੰ ਬੜੀ ਖੁਸ਼ੀ ਹੋਈ ਆ ਜੀ ਇਹਨਾਂ ਦੇ ਖੇਤ 'ਤੇ ਜਾ ਕੇ। ਉਹ ਪੁਰਾਣੇ ਰੁੱਖ ਜਿਵੇਂ ਪਿੱਪਲ, ਇਹ ਨਾਲ ਬੋਹੜ, ਖਜੂਰਾਂ, ਬੇਰੀਆਂ, ਇਹ ਵੱਖ-ਵੱਖ ਤਰ੍ਹਾਂ ਦੇ ਜਿਹੜੇ ਰੁੱਖ ਹੈ ਉਹ ਆਪਣੇ ਪ੍ਰਧਾਨ ਦੇ ਖੇਤਾਂ ਦੇ ਵਿੱਚ ਵੇਖਣ ਨੂੰ ਮਿਲੇ ਆ ਜੀ। ਇੰਨੀ ਛਾਂ, ਇੰਨਾ ਖੁੱਲ੍ਹਾ ਮਾਹੌਲ ਮੈਂ ਕਦੀ ਨਹੀਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਤੇ ਮੈਨੂੰ ਬੜੀ ਖੁਸ਼ੀ ਹੋਈ। ਤੇ ਮੈਂ ਬਾਕੀ ਸਾਰੇ ਦੋਸਤਾਂ ਆਪਣੇ ਚਾਹਣ ਵਾਲਿਆਂ ਨੂੰ ਬੇਨਤੀ ਕਰਦਾ ਕਿ ਇੱਦਾਂ ਦੀ ਹਰ ਇੱਕ ਮੋਟਰ 'ਤੇ ਜਿਹੜਾ ਰੁੱਖ ਆ ਉਹ ਲਗਾਇਆ ਜਾ ਸਕੇ ਤੇ ਜੋ ਆਪਣੇ ਵਾਤਾਵਰਨ ਨੂੰ ਬਚਾ ਕੇ ਆਪਾਂ ਵਧੀਆ ਤਰੀਕੇ ਦੇ ਨਾਲ ਵੀ ਆਹ ਕੁਛ ਰੁੱਖ ਜਿਹੜੇ ਆਪਾਂ ਨੂੰ ਜ਼ਖਮਾਂ ਦੇ ਉੱਪਰ ਲਾ ਕੇ, ਮੈਂ ਇਹਦਾ ਨਾਮ ਤਾਂ ਨਹੀਂ ਜਾਣਦਾ ਸ਼ਾਇਦ, ਸੰਭਾਲੂ, ਜਿਹੜਾ ਕਿ ਆਪਾਂ ਨੂੰ ਜਿਹੜੇ ਜ਼ਖਮ ਹੋ ਜਾਂਦੇ ਨਾ ਜੇ ਜਾਂ ਕੋਈ ਕੰਡਾ ਕੁੰਡਾ ਵੱਜ ਜਾਵੇ ਤੇ ਉਹਦੇ ਤੇ ਬੰਨ੍ਹ ਦਈਏ ਤੇ ਰਾਤ ਨੂੰ ਉਹਦਾ ਵਧੀਆ ਜਿਹੜਾ ਇਲਾਜ ਹੋ ਜਾਂਦਾ, ਉਹ ਵੀ ਇਹ
ਸਮਾਲੂ। ਇਹ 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 ਰੁੱਖ ਤੁਹਾਨੂੰ ਆਪਣੇ ਖੇਤ 'ਚ ਹੀ ਦੇਖਣ ਨੂੰ ਮਿਲੂਗਾ, ਬਾਕੀ ਕਿਤੇ ਵੀ।
ਇਹ ਰੁੱਖ ਜਿਹੜਾ ਇਹ ਆਪਣੇ ਕੁਲਵਿੰਦਰ ਪ੍ਰਧਾਨ ਦੇ ਖੇਤ ਦੇ ਵਿੱਚ ਇਹ ਵੇਖਣ ਨੂੰ ਮਿਲਿਆ। ਮੈਂ ਪਹਿਲੀ ਵਾਰੀ ਇੱਥੇ ਦੇਖਿਆ, ਮੈਂ ਕਿਸੇ ਦੇ ਖੇਤ ਦੇ ਵਿੱਚ ਇਹ ਰੁੱਖ ਨਹੀਂ ਦੇਖਿਆ। ਹੋਰ ਵੀ ਜਿਵੇਂ ਅਮਰੂਦ ਜਾਂ ਕੇਲੇ, ਇਹੋ ਜਿਹੇ ਸ਼ੈ, ਤੂਤ ਵਗੈਰਾ ਸਾਰੇ ਦਰਖਤ, ਕੋਈ ਦਰਖਤ ਜਿਹੜਾ ਪੁਰਾਣੇ ਸਮਿਆਂ 'ਚ ਹੁੰਦੇ ਸੀ ਉਹ ਅੱਜ ਮੈਂ ਇੱਥੇ ਪ੍ਰਧਾਨ ਦੇ ਖੇਤਾਂ 'ਚ ਦੇਖ ਰਿਹਾ। ਤੇ ਮੈਂ ਬਾਕੀ ਦੋਸਤਾਂ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਰੁੱਖ ਲਾ ਕੇ ਆਪਣੇ ਵਾਤਾਵਰਨ ਨੂੰ ਬਚਾਓ ਤੇ ਆਪਣੇ ਖੇਤਾਂ ਦੇ ਵਿੱਚ ਖੁਸ਼ਹਾਲੀ ਲਿਆਓ। ਧੰਨਵਾਦ।